2017 ਦੀ ਜਿਹੜੀ ਵਿਧਾਨ ਸਭਾ ਇਲੈਕਸ਼ਨ ਹੋਣ ਵਾਲੀ ਸੀ, ਉਸ ਇਲੈਕਸ਼ਨ ਤੋਂ ਐਨ ਪਹਿਲਾਂ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ ਜਿਹੜੀ ਪੰਜਾਬ ਦੇ ਵਿੱਚ ਕਾਫੀ ਚਰਚਾ ਚ ਆਉਂਦੀ ਹੈ, ਉਹ ਸੀ Nabha Jail ਬ੍ਰੇਕ।
ਜਿਹੜੀ ਤੁਸੀਂ ਜ਼ਿਕਰ ਕੀਤਾ ਜੀ ਇਹ ਜੇਲ੍ਹ ਬ੍ਰੇਕ ਦਾ, ਇਹ ਸੰਨ 2016 ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਵਾਪਰੀ। ਬੜਾ ਇੱਕ ਸੈਂਸੇਸ਼ਨਲ ਤੇ ਬਹੁਤ ਵੱਡਾ ਕ੍ਰਾਈਮ ਸੀਗਾ Punjab Police ਦੇ ਹਿਸਟਰੀ ਦੇ ਵਿੱਚ। ਜਿਹੜੇ ਜੇਲ੍ਹ ਬ੍ਰੇਕਸ ਹੋਈ, ਪਹਿਲਾਂ ਬੁੜੈਲ ਜੇਲ੍ਹ ਹੋਈ ਸੀ, ਜਿਹੜੀ ਕਿ ਬਹੁਤ ਜ਼ਿਆਦਾ ਵੱਡਾ ਇੱਕ ਸੈਂਸੇਸ਼ਨ ਕ੍ਰੀਏਟ ਕੀਤੀ ਸੀ। ਹੋਰ ਕਈ ਸਟੇਟ, ਕਿਸੇ ਸਟੇਟਾਂ ਦੇ ਵਿੱਚ ਹੋਈ ਹੋਣੀ ਆ, ਪਰ ਪੰਜਾਬ ਦੇ ਵਿੱਚ Nabha Jail ਬ੍ਰੇਕ ਦਾ ਜਦੋਂ ਇਨਸੀਡੈਂਟ ਹੋਇਆ ਸੀਗਾ ਤਾਂ ਇੱਕ ਵਾਰ ਬਹੁਤ ਜ਼ਿਆਦਾ ਸਨਸਨੀਖੇਜ ਤੇ Punjab Police ਨੂੰ, ਜੇਲ੍ਹ ਡਿਪਾਰਟਮੈਂਟ ਨੂੰ ਇੱਕ ਡਿਮੋਰਲਾਈਜ਼ਿੰਗ ਇਨਸੀਡੈਂਟ ਸੀਗਾ। ਇਮੀਡੀਏਟਲੀ ਉਸ ਵਕਤ ਡੀਜੀਪੀ ਮਿਸਟਰ ਸੁਰੇਸ਼ ਅਰੋੜਾ ਸੀਗੇ, ਤੋ ਉਹਨਾਂ ਨੇ ਮੌਕੇ ਤੇ ਵੀ ਪਹੁੰਚੇ। ਇਨਫੈਕਟ ਜਦੋਂ ਇਹ ਇਨਸੀਡੈਂਟ ਹੋਇਆ, ਇਹ ਸਵੇਰ ਦਾ ਟਾਈਮ ਸੀਗਾ ਕੋਈ 6:30 ਵਜੇ ਦਾ, ਉਹ ਸੰਡੇ ਦਾ ਦਿਨ ਸੀਗਾ। ਬੜੇ ਹੀ ਤਰੀਕੇ ਨਾਲ ਉਹਨਾਂ ਨੇ ਜਿਹੜੇ ਕ੍ਰਿਮੀਨਲਸ ਨੇ ਬਾਹਰੋਂ ਆ ਕੇ ਆਪਣੇ ਆਪ ਨੂੰ ਪੁਲਿਸ ਦੀਆਂ ਯੂਨੀਫਾਰਮਸ ਦੇ ਵਿੱਚ, ਜਿਵੇਂ ਇੱਕ ਕੈਦੀ ਨੂੰ ਲੈ ਕੇ ਆਉਂਦੇ ਨੇ, ਉਸ ਤਰੀਕੇ ਨਾਲ ਉਹ ਅੰਦਰ ਐਂਟਰ ਕਰ ਗਏ। ਉਸ ਟਾਈਮ ਦੇ ਉੱਤੇ ਬੜੀਆਂ ਹੋਰ ਫਲਾਜ਼ ਸੀਗੇ ਜਿਹੜੇ ਬਾਅਦ ਦੇ ਵਿੱਚ ਇਨਕੁਆਇਰੀ ਦੇ ਵਿੱਚੋਂ ਜਦੋਂ ਕਾਰਨ ਪਤਾ ਲੱਗੇ ਤਾਂ ਉਹ ਜੇਲ੍ਹ ਡਿਪਾਰਟਮੈਂਟ ਦੀਆਂ ਕਿਤੇ ਨਾ ਕਿਤੇ ਜਿੱਥੇ ਜਿੱਥੇ ਵੀ ਕੋਈ ਖਾਮੀਆਂ ਸੀਗੀਆਂ, ਬਾਅਦ ਦੇ ਵਿੱਚ ਉਹਨਾਂ ਨੂੰ ਪੂਰਤੀ ਵੀ ਕੀਤੀ ਗਈ। ਪਰ ਉਸ ਟਾਈਮ ਤੇ ਜਿਹੜਾ ਮੇਨ ਸੀਗਾ ਕਿ ਬਾਹਰ ਵਾਲੇ ਗੇਟ ਦੇ ਉੱਤੇ ਪੈਸਕੋ ਦੇ ਕੁਝ ਜਵਾਨ ਪੋਸਟਡ ਸੀ, ਜਿਹੜੇ ਕਿ ਵੈਸੇ ਵੀ ਅਨਆਰਮਡ ਹੁੰਦੇ ਨੇ। ਉਹਨਾਂ ਨੂੰ ਉਹ ਗਲਤੀ ਹੋਈ ਕਿ ਉਹਨਾਂ ਨੇ ਆਇਡੈਂਟੀ ਯੂਨੀਫਾਰਮ ਦੇਖ ਕੇ ਉਹਨਾਂ ਨੂੰ ਗੱਡੀ ਨੂੰ ਅੰਦਰ ਜਾਣ ਦੇ ਦਿੱਤਾ। ਜਾਣ ਸਾਰ ਉਹ ਗੇਟ ਉਹਨਾਂ ਨੇ ਫੋਰਸਿਬਲੀ ਗੇਟ ਨੂੰ ਟੇਕ ਓਵਰ ਕਰ ਲਿਆ। ਅੰਦਰ ਜਾ ਕੇ ਉਹਨਾਂ ਦੇ ਪਹਿਲਾਂ ਹੀ ਪ੍ਰੀ ਪਲੈਨਡ ਜਿਹੜੇ ਅੰਦਰ ਕੈਦੀ ਸੀਗੇ, ਜਿਹਨਾਂ ਨੇ ਭੱਜਣਾ ਸੀਗਾ, ਜਿਨ੍ਹਾਂ ਦੇ ਵਿੱਚ ਇੱਕ vicky gounder ਜਿਹਦਾ ਨਾਂ ਲਿਆ ਤੁਸੀਂ, ਉਹ ਵੀ ਸ਼ਾਮਲ ਸੀ। ਤੋਂ ਚਾਰ ਹੋਰ ਜਿਹੜੇ ਕ੍ਰਿਮੀਨਲ ਜਿਹੜੇ ਸੀਗੇ ਇਸ ਟਾਈਪ ਦੇ ਕ੍ਰਾਈਮਸ ਦੇ ਵਿੱਚ ਆਏ ਹੋਏ, ਜਿਨ੍ਹਾਂ ਵਿੱਚ gurpreet sekhon, vicky gounder, ਅਮਨਦੀਪ ਟੋਟੀਆਂ ਤੇ ਨੀਟਾ ਦਿਓਲ, ਇਹ ਚਾਰ ਤਕਰੀਬਨ ਗੈਂਗਸਟਰ, ਜਿਹਨੂੰ ਆਪਾਂ ਗੈਂਗਸਟਰ ਕਹਿੰਦੇ ਆ, ਚਾਰੇ ਬਦਮਾਸ਼, ਤੇ ਦੋ ਜਿਹੜੇ ਨੇ ਟੈਰਰਿਜ਼ਮ ਦੇ ਨਾਲ ਰਿਲੇਟਡ, ਹਰਮਿੰਦਰ ਮਿੰਟੂ ਤੇ ਆਪਣਾ ਕਸ਼ਮੀਰ ਗਲਵੱਡੀ।
ਇੱਕ ਮਿੰਟੂ ਸੀ, ਹਾਂ ਜੀ,
ਇਹ 6 ਜਾਣੇ ਜਿਹੜੇ ਹੈਗੇ ਨੇ ਉੱਥੋਂ ਇੱਕ ਐਸਕੇਪ ਕਰਨ ਦੇ ਵਿੱਚ ਕਾਮਯਾਬ ਹੋ ਗਏ ਸੀ। ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ, ਪੁਲਿਸ ਪਾਰਟੀਆਂ, ਇਨਫੈਕਟ ਉਦੋਂ ਸਾਡੇ ਪ੍ਰੈਜ਼ੈਂਟ ਡੀਜੀ ਜਿਹੜੇ ਨੇ ਇਹ ਵੀ ਉਦੋਂ ਇੰਟੈਲੀਜੈਂਸ ਸੀਗੇ, ਤੇ ਇਹਨਾਂ ਨੇ ਫਟਾਫਟ ਜਿਹੜਾ ਹੈਗਾ ਸਾਰੇ ਸਟੇਟਸ ਨੂੰ ਅਲਰਟ ਕੀਤਾ। ਇਮੀਡੀਏਟਲੀ ਤਕਰੀਬਨ ਅਸੀਂ ਦਿੱਲੀ ਨੂੰ, ਨੇਬਰਿੰਗ ਹਰਿਆਣੇ ਨੂੰ, ਸਾਰਿਆਂ ਨੂੰ ਅਸੀਂ ਇਨਫੋਰਮੇਸ਼ਨ ਦਿੱਤੀ। ਗੱਡੀਆਂ ਪਾਰਟੀਆਂ ਦੇ ਟਰੈਕਸ ਜਿਹੜੇ ਉਹਨਾਂ ਦੇ ਜਿਹੜੇ ਸੀਗੇ ਉਹਨਾਂ ਨੂੰ ਫੋਲੋ ਕਰਨਾ ਸ਼ੁਰੂ ਕੀਤਾ, ਤੇ ਜਿਸ ਦੇ ਵਜੋਂ ਸ਼ਾਮ ਤੱਕ ਜਿਹੜੀ ਇੱਕ ਗੱਡੀ ਜਿਹੜੀ ਹਰਿਆਣੇ ਦੇ ਵਿੱਚੋਂ ਇੱਕ ਬੈਰੀਅਰ ਨੂੰ ਨਿਕਲ ਕੇ ਗਈ ਸੀਗੀ, ਉਹਦੇ ਤੋਂ ਥੋੜ੍ਹੇ ਜਿਹੇ ਕਲੂਜ਼ ਮਿਲ ਕੇ ਤੇ ਉਹਨੂੰ ਜਿਹੜੀ ਅੱਗੇ ਸ਼ੇਅਰ ਕੀਤੀ ਗਈ ਇਨਫੋਰਮੇਸ਼ਨ, ਤਾਂ ਉੱਤਰਾਖੰਡ ਦੇ ਵਿੱਚ ਜਿਹੜਾ ਹੈਗਾ ਇੱਕ ਸ਼ਾਮਲੀ ਦੇ ਕੋਲੇ, ਯੂਪੀ ਦੇ ਵਿੱਚ, ਸੌਰੀ, ਯੂਪੀ ਦੇ ਵਿੱਚ ਸ਼ਾਮਲੀ ਦੇ ਕੋਲ ਇੱਕ ਗੱਡੀ ਤੇ ਸਮੇਤ ਜਿਹੜਾ ਫੋਰਚੂਨਰ ਗੱਡੀ ਸਮੇਤ ਜਿਹੜਾ ਅਸਲਾ ਸਾਰਾ ਸੀਗਾ, ਉਹ ਪਿੰਦਾ ਨਾਂ ਦਾ ਬੰਦਾ ਉਹ ਭਜਾਉਣ ਦੇ ਵਿੱਚ ਜਿਹੜਾ ਮੇਨ ਰੋਲ ਸੀਗਾ, ਪਰਵਿੰਦਰ ਪਿੰਦਾ।
ਜੀ ਜੀ, ਸ਼ਾਇਦ ਫੋਰਚੂਨਰ ਗੱਡੀ ਸੀ ਇਹ। ਉਹ ਅਸਲਾ, ਸੌਰੀ ਤੁਹਾਨੂੰ ਇੰਟਰਪਟ, ਅਸਲਾ ਸਾਰਾ ਜੇਲ੍ਹ ਚੋਂ ਲੁੱਟਿਆ ਸੀ ਇਹਨਾਂ ਨੇ?
ਨਹੀਂ, ਜੇਲ੍ਹ ਚੋਂ ਨਹੀਂ, ਜਿਹੜਾ ਉਹਨਾਂ ਨੇ ਜੇਲ੍ਹ ਦੇ ਅਟੈਕ ਕਰਨ ਵੇਲੇ ਜਿਹੜਾ ਵਰਤਿਆ ਸੀਗਾ, ਉਹਨੂੰ ਲੈ ਕੇ ਉਹ ਆਪਣੇ ਹਾਈਡ ਆਊਟ ਵੱਲ ਜਾ ਰਿਹਾ ਸੀਗਾ।
ਓਕੇ, ਠੀਕ।
ਤੋ ਉਹ ਜਿਹੜੀ ਉਹਦੀ ਪਹਿਲੀ ਜਿਹੜੀ ਮਤਲਬ ਅਰੈਸਟ ਹੋਈ, ਉਹ ਸਾਡੀ ਟਾਈਮਲੀ ਇਨਫੋਰਮੇਸ਼ਨ ਸ਼ੇਅਰ ਕਰਨ ਦੇ ਕਰਕੇ, ਵਹੀਕਲ ਦਾ ਨੰਬਰ, ਡਿਸਕ੍ਰਿਪਸ਼ਨ, ਹੁਲੀਆ ਦੇਣ ਕਰਕੇ।
ਉਹ ਕਿੰਨੇ ਕਿੰਨੇ ਘੰਟਿਆਂ 'ਚ ਬੰਦਾ ਸ਼ਾਮਲੀ ਫੜ ਲਿਆ ਸੀ ਉਹ?
ਉਹ ਤਕਰੀਬਨ ਇਹ ਇਨਸੀਡੈਂਟ ਹੋਇਆ ਸੀਗਾ ਸਵੇਰੇ ਕੋਈ ਤੁਹਾਨੂੰ ਦੱਸਿਆ 6, 6:30, 7 ਵਜੇ ਦੇ ਕਰੀਬ, ਤੇ ਉਹ ਸ਼ਾਮ ਨੂੰ ਕੋਈ 6 ਵਜੇ ਦੇ ਕਰੀਬ ਜਿਹੜਾ ਹੈਗਾ ਉਹ ਉੱਥੋਂ ਅਰੈਸਟ ਕਰ ਲਿਆ ਸੀ, ਉਹ ਡਿਟੇਨ ਕਰ ਲਿਆ ਸੀ within less than 12 hours, less than 12 hours।
6:30 ਵਿਦਨ 12 hours.
ਪਹਿਲਾ ਬ੍ਰੇਕ ਥਰੂ ਸਾਨੂੰ ਉੱਥੋਂ ਮਿਲਿਆ ਸੀਗਾ।
ਜੀ।
ਇਮੀਡੀਏਟਲੀ ਬਾਅਦ ਫਿਰ ਜਿਹੜੇ ਹੈਗੇ ਅਸੀਂ ਉਹਨਾਂ ਦੇ ਫੁੱਟਪ੍ਰਿੰਟਸ ਨੂੰ ਫੋਲੋ ਕਰਦੇ ਕਰਦੇ ਜਿਹੜਾ ਆਪਣਾ ਹਰਮਿੰਦਰ ਮਿੰਟੂ, ਸਪੈਸ਼ਲ ਸੈੱਲ ਦਿੱਲੀ ਨੇ, ਉਹਨਾਂ ਦੀ ਇੱਕ ਟੀਮ ਨੇ ਉਹਨੂੰ ਰੇਲਵੇ ਸਟੇਸ਼ਨ ਦਿੱਲੀ ਤੋਂ ਫੜ ਲਿਆ। ਸੋ ਦੋ ਅਰੈਸਟਸ ਤਾਂ within less than 24 hours immediately ਹੋ ਗਈਆਂ ਸੀਗੀਆਂ।
ਹਾਂ,
ਉਸ ਤੋਂ ਬਾਅਦ ਜਿਹੜਾ ਹੈਗਾ ਚੈਲੰਜ ਬਣ ਗਏ ਸੀਗੇ ਬਾਕੀ ਦੇ ਬੰਦੇ ਅਰੈਸਟ ਕਰਨ ਵਾਸਤੇ। ਡੀਜੀਪੀ ਸਾਹਿਬ ਨੇ ਇਹਨੂੰ ਬੜਾ ਸੀਰੀਅਸਲੀ ਲਿਆ। ਉਹਨਾਂ ਨੇ ਸਾਨੂੰ ਬੜਾ ਇਨਕਰੇਜ ਕੀਤਾ, ਸਪੋਰਟ ਕੀਤੀ ਇੰਟੈਲੀਜੈਂਸ ਵੱਲੋਂ ਵੀ, ਮਤਲਬ ਸਾਰੇ ਰਿਸੋਰਸਸ ਜਿਹੜੇ ਨੇ ਉਹ ਸਾਡੇ ਤੇ ਉਹਨਾਂ ਨੇ ਭਰੋਸਾ ਕਰਕੇ ਸਾਨੂੰ ਮੁਹੱਈਆ ਕਰਾਏ, ਜਿਹਦੇ ਕਰਕੇ ਹੌਲੀ ਹੌਲੀ ਕਰਕੇ ਅਸੀਂ ਇਨਫੋਰਮੇਸ਼ਨ ਗੈਦਰ ਕਰਨੀ ਸ਼ੁਰੂ ਕੀਤੀ, ਟੀਮਸ ਬਣਾਈਆਂ, ਕਾਫੀ ਜ਼ਿਆਦਾ ਉਹਦੇ 'ਚ ਸਕਸੈਸ ਜਿਹੜੀ ਹੈਗੀ ਆ। ਫਿਰ ਸਾਈਮਲਟੇਨੀਅਸਲੀ ਹੌਲੀ ਹੌਲੀ ਕਰਕੇ ਨੀਟਾ ਦਿਓਲ ਅਰੈਸਟ ਹੋਇਆ। ਮਤਲਬ ਇਹ over a period of time ਦੀ ਗੱਲ ਕਰ ਰਿਹਾ ਮੈਂ, ਮਹੀਨਾ 2 ਮਹੀਨੇ ਦੇ ਵਿੱਚ ਵਿੱਚ ਇਹ ਤਕਰੀਬਨ ਨਵੰਬਰ, ਦਸੰਬਰ, ਜਨਵਰੀ ਦੇ ਵਿੱਚ ਜਾਂ ਫੈਬਰੂਰੀ ਦੇ ਵਿੱਚ ਨੀਟਾ ਦਿਓਲ ਅਰੈਸਟ ਹੋ ਗਿਆ ਤੇ gurpreet sekhon ਜਦੋਂ ਇਲੈਕਸ਼ਨਸ ਹੋ ਚੁੱਕੇ ਸੀਗੇ, ਉਸ ਤੋਂ ਬਾਅਦ ਜਿਹੜੀਆਂ ਕਾਊਂਟਿੰਗ ਦੇ ਪਹਿਲਾਂ gurpreet sekhon ਤੇ ਇਹਦੇ ਨਾਲ ਇਹਦਾ ਕਜ਼ਨ ਤੇ ਹੋਰ ਦੋ ਤਿੰਨ ਜਾਣੇ ਉਹ ਅਰੈਸਟ ਹੋ ਗਏ ਸੀਗੇ। ਸੋ ਬਾਈ ਐਂਡ ਲਾਰਜ ਤਕਰੀਬਨ ਇਹ ਜਿਹੜੇ ਮੇਨ ਬੰਦੇ ਅਕਾਊਂਟ ਫॉर ਹੋ ਗਏ ਸੀ। ਉਹਦਾ ਇਨ ਦਾ ਮੀਨਵਾਈਲ ਇਲੈਕਸ਼ਨਸ ਦੇ ਤੋਂ ਜਨਵਰੀ ਦੇ ਵਿੱਚ, ਤਕਰੀਬਨ ਫੈਬਰੂਰੀ ਦੇ ਵਿੱਚ ਮੇਰੀ ਉੱਥੋਂ ਪੋਸਟਿੰਗ ਹੋ ਗਈ ਸੀ। ਤਾਂ ਡੀਜੀਪੀ ਸਾਹਿਬ ਨੇ ਮੇਰੇ ਤੇ ਭਰੋਸਾ ਰੱਖਿਆ ਤੇ ਉਹਨਾਂ ਨੇ ਇਹ ਕਿਹਾ ਵੀ ਇਹ ਸਾਰਾ ਆਪਰੇਸ਼ਨ ਹੁਣ ਤੁਸੀਂ ਹੀ ਸਿਰੇ ਲਾਓ। ਤੋ ਅਸੀਂ ਐਜ਼ ਅ ਚੈਲੰਜ ਲੈ ਕੇ ਪਹਿਲੇ ਦਿਨ ਤੋਂ ਹੀ ਇੱਕ ਬਹੁਤ ਵੱਡਾ, ਜਿਹਨੂੰ ਕਹਿ ਦੋ ਵੀ ਧੱਬਾ ਸੀਗਾ ਪੰਜਾਬ ਗਵਰਨਮੈਂਟ ਤੇ ਵੀ, ਪੰਜਾਬ ਜੇਲ੍ਹ ਡਿਪਾਰਟਮੈਂਟ ਤੇ, Punjab Police ਵਾਸਤੇ, ਤੇ ਅਸੀਂ ਉਹਨੂੰ ਇੱਕ ਆਪਣਾ ਪਰਸਨਲ ਜਿਵੇਂ ਬਣਾ ਲਿਆ, ਇੱਕ ਮਿਸ਼ਨ ਬਣਾ ਲਿਆ।
Punjab Police ਤੇ। ਇੱਕ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਇੰਨਾ ਕੁ ਜ਼ਰੂਰ ਦੱਸੋ ਵੀ ਜੇਲ੍ਹ ਦੇ ਡਿਪਾਰਟਮੈਂਟ ਦੇ ਕਹਿ ਲਓ ਜਾਂ ਜੇਲ੍ਹ ਮੁਲਾਜ਼ਮਾਂ ਦੇ ਉੱਥੋਂ ਲੂਪ ਹੋਲਸ ਦਾ ਉਹਨਾਂ ਨੇ ਬੈਨੀਫਿਟ ਲਿਆ, ਉੱਥੋਂ ਚਾਹੇ ਮੋਬਾਈਲ ਫੋਨ ਤੇ ਤਾਲਮੇਲ ਸੀ, ਉਹ ਅੰਦਰ ਤੱਕ ਪਹੁੰਚਣ 'ਚ ਇੰਨੇ ਸੌਖਿਆਂ ਪਹੁੰਚਣ 'ਚ ਕਿਵੇਂ ਕਾਮਯਾਬ ਹੋ ਗਏ?
ਹਾਂ, ਉਹ ਇਹੀ ਤਾਂ ਮੈਂ ਦੱਸਿਆ ਨਾ, ਜਿਹੜਾ ਸ਼ੁਰੂ 'ਚ ਤੁਹਾਨੂੰ ਦੱਸਿਆ ਸੀਗਾ ਕਿ ਬਾਹਰੋਂ ਉਹ ਇੱਕ ਗੱਡੀ ਦੇ ਵਿੱਚ ਜਿਸ ਤਰ੍ਹਾਂ ਕੈਦੀ ਨੂੰ ਲੈ ਕੇ ਆਉਂਦੇ ਆ ਜੇਲ੍ਹ ਦੇ ਵਿੱਚ ਭਰਤੀ ਕਰਾਉਣ ਵਾਸਤੇ, ਉਹ ਯੂਨੀਫਾਰਮ ਦੇ ਵਿੱਚ ਇੱਕ ਥਾਣੇਦਾਰ ਸਾਹਿਬ, ਇੱਕ ਡਰਾਈਵਰ ਵਰਦੀ ਵਾਲਾ, ਪਿੱਛੇ ਦੋ ਮੁਲਾਜ਼ਮ ਬਣ ਕੇ ਡਰਾਈਵਰ ਨਾਲ ਜਿਵੇਂ ਕੈਦੀ ਨੂੰ ਐਸਕੌਰਟ ਕਰਦੇ ਨੇ, ਤੇ ਵਿਚਾਲੇ ਇੱਕ ਮੁਜਰਮ ਸੀ ਜਿਹੜਾ ਉਹਨਾਂ ਦੇ ਨਾਲ ਦਾ, ਉਹਨੂੰ ਹੀ ਕੈਦੀ ਬਣਾ ਲਿਆ।
ਇੰਨਾ ਕੌਨਫੀਡੈਂਸ ਕਿਵੇਂ, ਮਤਲਬ ਉਹਨਾਂ ਕ੍ਰਿਮੀਨਲਸ ਦੇ ਵਿੱਚ?
ਹਾਂ, ਉਹਨਾਂ ਨੇ ਰਿਸਕ ਲਿਆ, ਰਿਸਕ ਲਿਆ ਉਹਨਾਂ ਨੇ। ਹੁਣ ਇਸ ਗੱਲ ਦਾ ਕਿ ਵੀ ਉਹ ਪੈਸਕੋ, ਉਹਨਾਂ ਨੇ ਪ੍ਰੋਸੀਜਰ ਨੂੰ, ਉਹਨਾਂ ਨੇ ਲੂਪ ਹੋਲਸ ਨੂੰ ਸਟੱਡੀ ਕੀਤਾ, ਅਬਜ਼ਰਵ ਕੀਤਾ ਵੀ ਕਿਵੇਂ ਕੀ ਸਿਸਟਮ ਚੱਲਦਾ। ਪੈਸਕੋ ਦੇ ਜਿਹੜੇ ਮੁਲਾਜ਼ਮ ਨੇ ਉਹ ਇੱਕ ਤਾਕੀ ਖੋਲ੍ਹਦੇ ਆ ਗੱਡੀ, ਉਹਨਾਂ ਚੋਂ ਬੰਦਾ ਇੱਕ ਬਾਹਰ ਜਾਂਦਾ, ਉਹ ਦੇਖਦਾ, ਉਹਨੇ ਉਹ ਦੇਖਿਆ ਕਿ ਇਹ ਤਾਂ ਵਰਦੀ ਵਾਲੇ ਬੰਦੇ ਨੂੰ ਹਰ ਇੱਕ ਨੂੰ ਸਲੂਟ ਮਾਰਦੇ ਆ, ਉਹਨੇ ਯੂਨੀਫਾਰਮ ਪਾ ਕੇ ਉਹਨਾਂ ਦੇ ਵਿੱਚ ਉਹਦਾ।
ਕਿਉਂਕਿ ਨਾਭਾ ਸਿਕਿਉਰਿਟੀ ਜੇਲ੍ਹ ਹੈ, ਉੱਥੇ ਬਾਹਰਲੀਆਂ ਸਟੇਟਾਂ ਤੋਂ ਵੀ ਹੋਰ ਵੀ।
ਹਾਂ, ਸਿਕਿਉਰਿਟੀ ਲੈਪਸ ਹੋਇਆ ਉਹਦੇ 'ਚ, ਉਹਦੇ 'ਚ ਕਾਫੀ ਵੱਡੇ ਲੈਪਸ ਸੀਗੇ। ਮਤਲਬ ਇਹ ਨਹੀਂ ਹੈ ਤਾਂ ਇੱਕ ਵਨ ਪਾਰਟ ਆਫ it ਹੈ, ਹੋਰ ਵੀ ਲੈਪਸ ਸੀਗੇ, ਬਹੁਤ ਜ਼ਿਆਦਾ ਸੀਗੇ। ਤੇ ਜਿਹੜਾ ਕਿ ਜਿਹਦੇ ਕਰਕੇ ਇਨਕੁਆਇਰੀ ਵੀ ਹੋਈ, ਕੋਰਟ ਜਿਹੜੇ ਹੈਗੇ ਨੇ ਬੜੇ ਸੀਨੀਅਰ ਲੈਵਲ ਤੇ ਆਫਸਰਸ ਨੇ ਇਨਕੁਆਇਰੀਆਂ ਕੀਤੀਆਂ, ਉਹਨਾਂ 'ਚ ਉਹਨਾਂ ਨੂੰ ਜਿਹੜੇ ਲੂਪ ਹੋਲਸ ਲੱਭੇ, ਇਨਫੈਕਟ ਉਹਨਾਂ ਕਰੈਕਟ ਕਰਨ ਦੀ ਕੋਸ਼ਿਸ਼ ਕੀਤੀ। ਆਮ ਸ਼ੋਰ ਅੱਗੇ ਵਾਸਤੇ ਇੱਕ ਲਰਨਿੰਗ ਲੈਸਨ ਸੀਗਾ, Punjab Police ਨੇ ਜਿਹੜਾ ਹੈ ਉਹਨੂੰ ਫੋਲੋ ਕਰਕੇ ਕੀਤਾ। ਐਨੀਵੇ, Punjab Police ਦਾ ਸਾਡਾ ਐਜ਼ Punjab Police ਰੋਲ ਇਹ ਸੀਗਾ ਕਿ ਅਸੀਂ ਜਿਹੜੇ ਬੰਦੇ ਭੱਜੇ ਨੇ ਅਸੀਂ ਉਹਨਾਂ ਨੂੰ ਅਕਾਊਂਟ ਫੋਰ ਕਰੀਏ, ਜਿਨ੍ਹਾਂ ਨੇ ਭਜਾਇਆ ਉਹਨਾਂ ਨੂੰ ਅਕਾਊਂਟ ਫੋਰ ਕਰੀਏ। ਜਿਹੜੇ ਜਿਹੜੇ ਵੀ ਬੰਦੇ ਸੀਗੇ, ਤਕਰੀਬਨ ਉਹਦੇ 'ਚ 17 18 ਜਾਣੇ ਜਿਹੜੇ ਹੈਗੇ ਨੇ ਉਹ ਅਰੈਸਟ ਹੋ ਚੁੱਕੇ ਸੀ, ਅਰੈਸਟ ਹੋ ਗਏ, ਜਾਂ ਉਹਨਾਂ ਦੇ ਵਿੱਚੋਂ ਦੋ ਜਾਣੇ ਜਿਹੜੇ ਨੇ, ਇੱਕ ਇਹ ਭੱਜਣ ਵਾਲਾ ਜਿਹੜਾ vicky gounder ਸੀ ਤੇ ਇੱਕ ਪ੍ਰੇਮਾ ਲਾਹੌਰਾ ਜਿਹੜਾ ਉਹਨੂੰ ਭਜਾਉਣ ਵਾਸਤੇ ਆਇਆ ਸੀ, ਉਹ ਜਿਹੜੇ ਹੈਗੇ ਨੇ ਉਹਨਾਂ ਨੂੰ ਪੁਲਿਸ ਐਕਸ਼ਨ ਦੇ ਵਿੱਚ ਨਿਊਟਰਲਾਈਜ਼ ਹੋ ਗਏ ਸੀ।